Dainik Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੋਹਾਲੀ ਵਿਖੇ ਪੰਜਾਬ ਸਟੇਟ education ਬੋਰਡ ਦੇ ਵਾਈਸ ਚੇਅਰਮੈਨ ਦੀ ਤਾਜਪੋਸ਼ੀ ਹੋਈ। ਫਿਲੌਰ ਤੋਂ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ educationboard ਵਿੱਚ ਬਿਤਾਈ ਬਤੌਰ ਪ੍ਰਿੰਸੀਪਲ ਔਰ ਬਤੌਰ ਡਿਸਟ੍ਰਿਕਟ education ਅਫਸਰ ਜਲੰਧਰ, ਅੱਜ ਉਹਨਾਂ ਨੂੰ ਬਤੌਰ Vice Chairman Punjab educationboard ਦੇ ਵਿੱਚ ਸਭ ਉਹਨਾਂ ਨੂੰ ਕੁਰਸੀ ਮਿਲੀ ਹੈ। ਪ੍ਰਿੰਸੀਪਲ ਸਾਹਿਬ ਸਾਡੇ ਨਾਲ ਨੇ। ਪ੍ਰਿੰਸੀਪਲ ਸਾਹਿਬ, ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ Dainik Savera ਦੀ ਟੀਮ ਵੱਲੋਂ ਕਿ ਅੱਜ ਤੁਹਾਨੂੰ ਪੰਜਾਬ ਸਟੇਟ educationboard ਦੇ ਵਿੱਚ ਵਾਈਸ ਚੇਅਰਮੈਨ ਦਾ ਅਹੁਦਾ ਮਿਲਿਆ।
ਦੇਖੋ ਜੀ, ਸਾਰੀ ਹੀ ਸੰਗਤ ਦੀਆਂ ਬਹੁਤ ਬਹੁਤ ਵਧਾਈਆਂ, ਖਾਸ ਤੌਰ 'ਤੇ ਮੇਰੇ ਮੀਡੀਆ ਦੇ ਸਾਥੀ ਜਿਹੜੇ ਤੁਸੀਂ ਹੋ, ਖਾਸ ਤੌਰ 'ਤੇ ਸਾਰੇ ਚੈਨਲਾਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ, ਜਿਹੜੇ ਹਮੇਸ਼ਾ ਹੀ ਸਾਡੇ ਨਾਲ ਇੱਕ ਲੋਕਤੰਤਰ ਦਾ ਚੌਥਾ ਥੰਮ੍ਹ ਬਣ ਕੇ ਖੜ੍ਹਦੇ ਆ ਔਰ ਸਰਕਾਰ ਦੀਆਂ ਨੀਤੀਆਂ ਨੂੰ ਘਰ ਘਰ ਤੱਕ ਪਹੁੰਚਾਉਂਦੇ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਦੂਸਰੀ ਗੱਲ, ਤੁਸੀਂ ਕਿਹਾ ਵੀ ਚੇਅਰਮੈਨ, ਵਾਈਸ ਚੇਅਰਮੈਨ ਦਾ ਜਿਹੜਾ ਅਹੁਦਾ ਸੰਭਾਲਿਆ ਪੰਜਾਬ ਸਰਕਾਰ ਨੇ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਔਰ ਸਾਡੇ ਬਹੁਤ ਹੀ ਸਤਿਕਾਰਤ ਸਾਡੇ ਮਾਨਯੋਗ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਜਿਹੜਾ ਹੈਗਾ ਸਾਡੀ ਉਚੇਰੀ ਲੀਡਰਸ਼ਿਪ ਦੀ ਦਿਸ਼ਾ ਨਿਰਦੇਸ਼ਾਂ 'ਤੇ ਜਿਹੜਾ ਹੈਗਾ ਐਜ਼ ਵਾਈਸ ਚੇਅਰਮੈਨ ਦਾ ਜਿਹੜਾ ਸਾਨੂੰ ਪਦ ਮਿਲਿਆ ਸੀ, ਉਹਨੂੰ ਅਸੀਂ ਇੱਥੇ ਅੱਜ ਜਿਹੜਾ ਹੈਗਾ ਉਹ ਗ੍ਰਹਿਣ ਕਰਨ ਆਏ ਹਾਂ। ਬਹੁਤ ਹੀ ਸਾਡੇ ਸਤਿਕਾਰ ਸ਼ਖਸੀਅਤ ਚੇਅਰਪਰਸਨ ਸਤਵੀਰ ਕੌਰ ਜੀ ਬੇਦੀ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਬਹੁਤ ਹੀ ਪੰਜਾਬ ਸਕੂਲ educationboard ਦੇ ਵਿੱਚ ਵੱਡੀ ਜਿਹੜੀ ਹੈਗੀ ਰੈਵੋਲੂਸ਼ਨਰੀ ਆ ਰਹੀ ਹੈ। ਪੂਰੀ ਸਿੱਖਿਆ ਵਿਭਾਗ ਸਾਰਾ ਜਿਹੜਾ ਹੈਗਾ ਪੱਬਾਂ ਭਾਰ ਆ। ਤੁਸੀਂ ਦੇਖਦੇ ਆ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਹ, ਸੱਠ, ਸੱਤਰ ਸਾਲ ਤੋਂ ਮੇਰੇ ਰਾਸਾ ਦੇ ਸਤਿਕਾਰ ਸਾਰੇ ਜਥੇਬੰਦੀਆਂ ਦੇ ਸਾਥੀ ਆ, ਸੱਠ ਸੱਤਰ ਸਾਲ ਤੋਂ ਪੇਪਰ ਹੁੰਦੇ ਸੀਗੇ ਮੈਟ੍ਰਿਕ ਅਤੇ ਪਲੱਸ ਟੂ ਦਾ, ਇੱਕ ਪੇਪਰ ਸਵੇਰ ਨੂੰ ਹੁੰਦਾ ਸੀ, ਦੂਜਾ ਸ਼ਾਮ ਨੂੰ ਹੁੰਦਾ ਸੀ ਪਲੱਸ ਟੂ ਦਾ, ਔਰ ਕਈ ਕਈ ਮਹੀਨੇ ਲੱਗ ਜਾਂਦੇ ਸੀਗੇ ਅਤੇ ਸਿਰਫ ਇੱਕੋ ਹੀ ਸਮੇਂ 'ਤੇ ਗਿਆਰਾਂ ਤੋਂ ਦੋ ਵਜੇ ਤੱਕ ਜਿਹੜਾ ਪੇਪਰ ਪਾ ਕੇ ਇੱਕ ਇਤਿਹਾਸ ਸਿਰਜ ਦਿੱਤਾ। ਪੰਜਾਬ ਸਕੂਲ educationboard ਜਿਹੜਾ ਹੈਗਾ ਦੂਸਰੇ ਬੋਰਡਾਂ ਤੋਂ ਉੱਪਰ ਜਾ ਰਿਹਾ। ਇਹ ਸਾਰਾ ਸਿਹਰਾ ਜਿਹੜਾ ਹੈਗਾ ਸਾਡੇ ਬਹੁਤ ਹੀ ਸਤਿਕਾਰਤ ਮਾਣਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ ਔਰ ਉਹਨਾਂ ਦੀ ਸਮੁੱਚੀ ਟੀਮ ਦਾ, ਔਰ ਖਾਸ ਤੌਰ 'ਤੇ ਜਿਹੜਾ ਹੈਗਾ ਸਾਡੇ ਮੈਡਮ ਜਿਹੜੇ ਹੈਗੇ ਆ ਬੇਦੀ ਮੈਡਮ, ਉਹਨਾਂ ਦੇ ਵੀ ਬਹੁਤ ਹੀ ਭਰਪੂਰ ਯਤਨਾਂ ਸਦਕਾ ਬੋਰਡ ਜਿਹੜਾ ਹੈਗਾ ਦਿਨ ਦੁੱਗਣੀ ਰਾਤ ਚੌਗਣੀ ਜਿਹੜੀ ਹੈਗੀ ਉਹ ਤਰੱਕੀ ਕਰ ਰਿਹਾ।
ਜਿਸ ਤਰ੍ਹਾਂ ਮੈਂ ਦੱਸਿਆ ਕਿ ਤੁਸੀਂ ਐਜ਼ ਏ ਪ੍ਰਿੰਸੀਪਲ ਫਿਲੌਰ ਔਰ ਡਿਸਟ੍ਰਿਕਟ education ਜਲੰਧਰ ਵਿੱਚ ਸੇਵਾਵਾਂ ਨਿਭਾਈਆਂ ਨੇ, ਔਰ ਉਹਨੂੰ ਲੈ ਕੇ ਤੁਹਾਨੂੰ ਅੰਦਰਲੇ ਜਿਹੜੇ ਸਿਸਟਮ ਦਾ ਸਾਰੇ ਦਾ ਸਾਰੇ ਚਾਹੁੰਦਾ ਕਿ education ਸਿਸਟਮ ਵਿੱਚ ਕਿਹੜੇ ਕਿਹੜੇ ਹੋਰ ਜਿਹੜੀਆਂ ਤਬਦੀਲੀਆਂ ਲਿਆਂਦੀਆਂ ਜੈਸੇ ਜਿਨ੍ਹਾਂ ਦੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਗਿਆਨ ਦੀ ਜਿਹੜੀ ਆ ਉਹ ਉਪਲਬਧੀ ਹੋ ਸਕੇ।
ਅਸੀਂ ਦੇਖੋ ਪੂਰੀ ਟੀਮ ਦੇ ਤੌਰ 'ਤੇ ਜਿਹੜਾ ਹੈਗਾ ਕੰਮ ਕਰਾਂਗੇ। ਅਸੀਂ ਲੋਕਾਂ ਪਾਸੋਂ ਵੀ ਸੁਝਾਅ ਲਵਾਂਗੇ, ਅਸੀਂ ਬੁੱਧੀਜੀਵੀਆਂ ਤੋਂ ਵੀ ਸੁਝਾਅ ਲਵਾਂਗੇ, ਤੁਹਾਡੇ ਕੋਲ ਮੀਡੀਆ ਕੋਲ ਵੀ ਸੁਝਾਅ ਲਵਾਂਗੇ। ਜਿਹੜੇ ਵੀ ਸੁਝਾਅ ਵਧੀਆ ਉਸਾਰੂ ਹੋਣਗੇ, ਜਿਹੜੇ ਬੋਰਡ ਦੀ ਬਿਹਤਰੀ ਦੇ ਲਈ ਜਿਹੜੇ ਉਹ ਅਣਮੁੱਲੇ ਹੋਣਗੇ, ਅਸੀਂ ਉਹਨਾਂ ਸੁਝਾਵਾਂ ਨੂੰ ਲਾਗੂ ਕਰਾਂਗੇ। ਜਿਸ ਤਰ੍ਹਾਂ ਤੁਹਾਨੂੰ ਮੈਂ ਐਗਜ਼ਾਮ ਦਾ ਦੱਸ ਦਿੱਤਾ ਗਾ, ਹੋਰ ਅਨੇਕਾਂ ਤਰ੍ਹਾਂ ਦੇ ਜਿਹੜੇ ਹੈਗੇ ਆ ਕੰਮ ਕਰਨ ਵਾਲੇ ਆ। ਬੇਸਿਕਲੀ ਮੇਰੇ ਸਤਿਕਾਰ ਸਾਥੀ ਜਿਹੜੇ ਹੈਗੇ ਆ ਇੱਥੇ ਅਰਜਨਾ ਅਵਾਰਡੀ ਵੀ ਜਿਹੜੇ ਹੈਗੇ ਆ ਸਾਡੀ ਗੇਮ ਦੇ ਨੇ, ਹਰਦੀਪ ਭਾਜੀ ਆ, ਇੱਥੇ ਜਰਖੜ ਸਾਹਿਬ ਆਏ ਆ ਜਿਹੜੇ ਮਿੰਨੀ ਓਲੰਪੀਅਨ ਜਿਹੜੇ ਕਰਾਉਂਦੇ ਹਾਕੀ ਦੇ।
ਕਰਾਉਂਦੇ ਆ, ਬਿਲਕੁਲ ਬਿਲਕੁਲ।
ਔਰ ਅਸੀਂ ਬੈਠ ਕੇ ਵਿਚਾਰਾ ਕਰਦੇ ਹਾਂ ਵੀ ਜਿਹੜੇ ਕੋਈ ਖੇਡ ਜਿਹੜੀ ਨੀਤੀ ਪੰਜਾਬ ਸਰਕਾਰ ਨੇ ਬਣਾਈ ਹੈਗੀ ਆ, ਉਸ ਦੇ ਵਿੱਚ ਅਸੀਂ ਮੁੱਢਲੇ ਤੌਰ 'ਤੇ, ਪ੍ਰੀਲਿਮੀਨਰੀ ਤੌਰ 'ਤੇ, ਜਿੱਥੋਂ ਪਨੀਰੀ ਨੇ ਉਂਗਰਨਾ ਆ, ਜਿੱਥੋਂ ਪੁੰਗਰਨਾ ਆ, ਪਹਿਲੀ ਕਲਾਸ ਤੋਂ ਜਿਹੜਾ ਹੈਗਾ ਆ ਅੱਠਵੀਂ ਦਸਵੀਂ ਕਲਾਸ ਤੱਕ ਇੱਦਾਂ ਦਾ ਇੱਕ ਇਨਫਰਾਸਟਰਕਚਰ ਕਹਿ ਲਈਏ, ਇੱਦਾਂ ਦਾ ਇਨਵਾਇਰਮੈਂਟ ਪੈਦਾ ਕਰ ਦਈਏ ਜਿਸ ਦੇ ਨਾਲ ਉਹ ਅੱਗੇ ਜਾ ਕੇ ਜਿਹੜੇ ਹੈਗੇ ਆ ਰਾਸ਼ਟਰੀ ਨੇ ਅੰਤਰਰਾਸ਼ਟਰੀ ਪੱਧਰ 'ਤੇ ਓਲੰਪੀਅਨ ਜਿਹੜੇ ਉਹ ਬਣ ਸਕਣ।
ਪ੍ਰਿੰਸੀਪਲ ਪ੍ਰੇਮ ਸਰ ਦਾ ਕਹਿਣਾ ਕਿ ਅਸੀਂ ਇਸ ਤਰ੍ਹਾਂ ਦਾ education ਸਿਸਟਮ 'ਚ ਰੈਵੋਲੂਸ਼ਨਰੀ ਲੈਣਾ ਚਾਹੁੰਦੇ ਕਿ ਜਿਹਨਾਂ ਬੱਚੇ ਫਸਟ ਤੋਂ ਏਟ ਤੱਕ ਜਾਂਦੇ ਜਾਂਦੇ ਹੀ ਓਲੰਪਿਕ ਦੇ ਵੱਲ ਧਿਆਨ ਦੇਣਾ, ਓਲੰਪਿਕ ਦੇ ਵਿੱਚ ਜਾ ਕੇ ਆਪਣਾ ਪੰਜਾਬ ਦਾ ਨਾਮ ਜਿਹੜਾ ਰੋਸ਼ਨ ਕਰਨ। Dainik Savera ਲਈ ਨਰੇਸ਼ ਸ਼ਰਮਾ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।